ਪਿਛਲੇ ਲੰਮੇ ਸਮੇਂ ਤੋਂ ਰਾਜ ਭਾਗ ਕਈ ਸਰਕਾਰਾਂ ਦੇ ਰਹੇ, ਪਰ ਮੈਂ ਕਹਿ ਸਕਦਾ ਵੀ ਜੇ ਕਿਤੇ ਧਿਆਨ ਪਹਿਲਾਂ ਦਿੱਤਾ ਹੁੰਦਾ ਤਾਂ ਇੰਨੀ ਮਿਹਨਤ ਕਰਨ ਦੀ ਲੋੜ ਨਾ ਪੈਂਦੀ। ਸੋ ਸਿਆਸਤਾਂ, ਵੋਟਾਂ, ਸਰਕਾਰਾਂ ਆਉਂਦੀਆਂ ਰਹੀਆਂ ਨੇ, ਪਰ ਗੱਲ ਇਹ ਹੈ ਵੀ ਡਾਇਰੈਕਸ਼ਨ ਕੀ, ਕੰਮ ਕਰਨ ਦਾ ਤਰੀਕਾ ਕੀ, ਕੀਤਾ ਕੀ। ਕੰਮ ਬਹੁਤ ਹੋਣ ਵਾਲੇ ਨੇ, ਠੀਕ ਹੈ, ਔਰ ਕੰਮਾਂ ਨੂੰ ਆਪਾਂ ਵਧੀਆ ਢੰਗ ਦੇ ਨਾਲ ਬਹੁਤ, ਜਿਸ ਤਰ੍ਹਾਂ ਹੁਣ ਚੌਂਕਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਤਹਿਸੀਲ ਕੰਪਲੈਕਸ ਪੁਰਾਣੀ ਦੇ ਲਾਗੇ ਰਸ਼ ਬਹੁਤ ਪਿਆ ਹੁੰਦਾ ਸੀ, ਉਹ ਤਹਿਸੀਲ ਕੰਪਲੈਕਸ ਨਵਾਂ ਬਣਾਇਆ ਜੀ। ਇਹ ਤੇ ਕੰਮ ਥੋੜ੍ਹੇ ਹੋਣ ਤੇ ਮੈਂ ਗਿਣਾ ਦਿਆਂ, ਕੰਮ ਤੇ ਹੈ ਹੀ ਅਣਗਿਣਤ ਨੇ। ਮੈਂ ਇਹੋ ਗੱਲ ਕਹਿੰਦਾ ਹੁੰਦਾ ਵੀ ਆਪਾਂ ਆਪਣੇ ਬਟਾਲੇ ਦੇ ਲੋਕਾਂ ਨੂੰ ਮੈਂ ਸੜਕਾਂ ਗਲੀਆਂ ਨਾਲੀਆਂ ਤੋਂ ਉੱਪਰ ਲੈ ਕੇ ਆਪਾਂ ਹੋਰ ਡਿਵੈਲਪਮੈਂਟ ਦੀ ਗੱਲ ਕਰੀਏ, ਚਾਹੇ ਜਿਸ ਤਰ੍ਹਾਂ ਬੱਸ ਸਟੈਂਡ ਦੀ ਗੱਲ ਕਰੀਏ, ਹੋਰ ਵੀ ਜਿਹੜੇ ਜਿਹੜੇ ਬਟਾਲੇ ਦੇ ਵਿੱਚ ਇੰਡਸਟਰੀ ਦੀ ਗੱਲ ਕਰੀਏ, ਕਿਉਂਕਿ ਹਾਲੇ ਤੇ ਸਾਡੇ ਕੋਲ ਬੇਸਿਕ ਸਹੂਲਤਾਂ ਹੀ ਨਹੀਂ ਹੈਗੀਆਂ। ਹੁਣ ਜਦੋਂ ਸਹੂਲਤਾਂ, ਸ਼ਹਿਰ ਸੋਹਣਾ ਬਣਨ ਲੱਗ ਪਿਆ ਸਾਡਾ, ਪਿੰਡਾਂ 'ਚ ਵਿਕਾਸ ਹੋਣ ਲੱਗ ਪਿਆ, ਨਹੀਂ ਤੇ ਰਈਏ ਤੋਂ ਜਦੋਂ ਮੁੜਦੇ ਹਾਂ ਪਹਿਲਾ ਟੋਇਆ ਆਉਂਦਾ ਸੀ, ਨਾਲ ਹੀ ਕਹਿ ਦਿੰਦੇ ਸੀ ਲਓ ਜੀ ਸਾਡਾ ਬਟਾਲਾ ਆ ਗਿਆ। 75 ਸਾਲ ਹੋ ਗਏ ਬਟਾਲੇ ਦੇ ਵਿੱਚ ਕੂੜਾ ਸੁੱਟਣ ਵਾਸਤੇ ਜਗ੍ਹਾ ਨਹੀਂ ਹੈ। ਸੋ ਆਪਾਂ ਉਸ ਜਿੱਦਣ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਹੈ, ਸਾਡਾ ਪਹਿਲ ਕਦਮੀ ਇਹੋ ਹੋਊਗੀ ਵੀ ਪਹਿਲਾਂ ਉਹ ਕੂੜਾ ਸੁੱਟਣ ਵਾਲੀ ਜਿਹੜੀ ਹੈ ਜਗ੍ਹਾ ਲਈਏ, ਤਾਂ ਜੋ ਕਿ ਜਿਹੜੇ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਨੇ ਔਰ ਇਹਨਾਂ ਤੋਂ ਨਿਜਾਤ ਜਿਹੜੀ ਦਵਾਈ ਜਾਵੇ। ਸਿਆਸਤ ਕਰਨੀ ਹੈ ਕੰਮ ਦੀ ਕਰੀਏ, ਠੀਕ ਹੈ, ਪਰਚਿਆਂ ਵਾਲੀ ਸਿਆਸਤ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਸੋ ਆਪਾਂ ਕੰਮ ਕਰ ਰਹੇ ਹਾਂ, ਕੰਮ ਕਰਾਂਗੇ। ਲੋਕਾਂ ਦੀਆਂ ਨਜ਼ਰਾਂ 'ਚ ਇਹ ਆ ਵੀ ਦੇਖੋ ਉਹਨਾਂ ਨੇ ਇੱਕ ਬਟਾਲੇ ਦੀ ਇੱਕ ਜ਼ਿੰਮੇਵਾਰੀ ਜਿਹੜੀ ਹੈ, ਮੈਨੂੰ ਉਹਨਾਂ ਨੇ ਆਪਣਾ ਆਗੂ ਮੰਨਿਆ। ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਆਗੂ ਹੁੰਦਾ ਹੈ, ਮੈਨੂੰ ਉਹਨਾਂ ਨੇ ਆਗੂ ਮੰਨਿਆ। ਬਸ ਮੈਨੂੰ ਇਹ ਹੈ ਵੀ ਮੈਂ ਆਪਣੇ ਬਟਾਲੇ ਦੇ ਲੋਕਾਂ ਲਈ ਕੰਮ ਕਰਾਂ ਜੀ।
ਨੈਟਵਰਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਦਰਸ਼ਕਾਂ ਦਾ ਮੇਲ ਕਰਾਉਂਦੇ ਰਹਿੰਦੇ ਹਾਂ, ਅੱਜ ਅਸੀਂ ਬਟਾਲੇ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਐਮਐਲਏ ਅਮਰਸ਼ੇਰ ਸਿੰਘ ਸ਼ੈਰੀ ਬਟਾਲਾ ਹਲਕਾ ਤੋਂ ਗੱਲਬਾਤ ਕਰਾਉਣੇ ਆ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ।
Thank you ਜੀ, thank you, ਮਿਹਰਬਾਨੀ।
ਐਮਐਲਏ ਸਾਹਿਬ, ਅੱਜ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਬਟਾਲੇ ਦੇ ਵਿੱਚ ਜਦੋਂ ਦੇ ਤੁਸੀਂ ਆਏ ਹੋ, ਕੀ ਕੀ ਕੰਮ ਕਰਾਏ ਨੇ?
ਦੇਖੋ ਜੀ, ਜੋ ਜੋ ਲੋਕਾਂ ਦੀ ਡਿਮਾਂਡ ਸੀ ਸਾਡਿਆਂ ਦੀ, ਮੇਰੇ ਬਟਾਲੇ ਦੇ ਲੋਕਾਂ ਦੀ, ਜੋ ਜੋ ਕਮੀਆਂ ਨਜ਼ਰ ਆ ਰਹੀਆਂ ਸੀ, ਉਹ ਸਟੈਪ ਬਾਏ ਸਟੈਪ ਸਾਰੀਆਂ ਕਮੀਆਂ ਜਿਹੜੀਆਂ ਨੇ ਦੂਰ ਕਰਦੇ ਹੋਏ ਨਜ਼ਰ ਆ ਰਹੇ ਆ। ਕਿਉਂਕਿ ਇੱਥੇ ਮੇਨ ਪਹਿਲਾਂ ਆਊਟਰ ਸੜਕਾਂ ਹੀ ਜਿਹੜੀਆਂ, ਚੌਂਕ ਸੀ ਬੜੇ ਕੰਜਸਟਡ, ਉਹਨਾਂ ਨੂੰ ਸਟੈਪ ਬਾਏ ਸਟੈਪ ਉਹਨਾਂ ਨੂੰ ਪੂਰਾ ਕੀਤਾ। ਕਿਉਂਕਿ ਦੁੱਖ ਦੀ ਗੱਲ ਇਹ ਆ ਵੀ ਪਿਛਲੇ ਲੰਮੇ ਸਮੇਂ ਤੋਂ ਰਾਜ ਭਾਗ ਕਈ ਸਰਕਾਰਾਂ ਦੇ ਰਹੇ, ਪਰ ਮੈਂ ਕਹਿ ਸਕਦਾ ਵੀ ਜੇ ਕਿਤੇ ਧਿਆਨ ਪਹਿਲਾਂ ਦਿੱਤਾ ਹੁੰਦਾ ਤਾਂ ਇੰਨੀ ਮਿਹਨਤ ਕਰਨ ਦੀ ਲੋੜ ਨਾ ਪੈਂਦੀ। ਸੋ ਲੱਗੇ ਹਾਂ, ਹਾਲੇ ਕੰਮ ਇਹ ਨਹੀਂ ਮੁੱਕ ਗਿਆ, ਕੰਮ ਬਹੁਤ ਹੋਣ ਵਾਲੇ ਨੇ, ਠੀਕ ਹੈ। ਔਰ ਕੰਮਾਂ ਨੂੰ ਆਪਾਂ ਵਧੀਆ ਢੰਗ ਦੇ ਨਾਲ ਬਹੁਤ, ਜਿਸ ਤਰ੍ਹਾਂ ਹੁਣ ਚੌਂਕਾਂ ਦੀ ਡਿਵੈਲਪਮੈਂਟ ਹੋ ਰਹੀ ਆ, ਤਹਿਸੀਲ ਕੰਪਲੈਕਸ ਪੁਰਾਣੀ ਦੇ ਲਾਗੇ ਰਸ਼ ਬਹੁਤ ਪਿਆ ਹੁੰਦਾ ਸੀ, ਉਹ ਤਹਿਸੀਲ ਕੰਪਲੈਕਸ ਨਵਾਂ ਬਣਾਇਆ ਜੀ। ਸੋ ਕਹਿਣ ਦਾ ਭਾਵ ਸਾਡੀ ਕੋਸ਼ਿਸ਼ ਇਹ ਹੈ ਵੀ ਸਾਡੇ ਲੋਕ ਜਾਣ, ਇੱਕੋ ਛੱਤ ਥੱਲੇ ਸਾਰੀਆਂ ਸੁਵਿਧਾਵਾਂ ਮਿਲਣ ਉਹਨਾਂ ਨੂੰ ਜੀ, ਠੀਕ ਹੈ।
ਤੇ ਹੋਰ ਜਿਹੜੇ ਤੁਸੀਂ ਮੇਨ ਮੇਨ ਜਿਵੇਂ ਕੰਮ ਕਰਾਏ, ਜਿਵੇਂ ਚੌਂਕ ਬਣਵਾਏ ਜਾਂ ਹੋਰ ਕਈ ਗੱਲਾਂ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਆਪਣੇ ਮੂੰਹ ਥੋੜ੍ਹਾ ਦੱਸੋ।
ਕੰਮ ਤੇ ਸਟੈਪ ਬਾਏ ਸਟੈਪ ਚੱਲਦੇ ਜਾ ਰਹੇ ਆ ਜੀ, ਅਤੇ ਜੇ ਤਾਂ ਕੰਮ ਥੋੜ੍ਹੇ ਹੋਣ ਤਾਂ ਮੈਂ <laughs> ਗਿਣਾ ਦਿਆਂ, ਕੰਮ ਤਾਂ ਹੈ ਹੀ ਅਣਗਿਣਤ ਨੇ।
ਮੇਨ ਮੇਨ
ਹੁਣ ਇੰਡਸਟਰੀ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਖਸਤਾ ਹਾਲਤ ਸੀ। ਆਹ 2.5 ਕਰੋੜ ਦਾ ਪਿੱਛੇ ਜਿਹੇ ਇੱਕ ਹੋਰ ਚੈੱਕ ਦਿੱਤਾ। ਉਸ ਤੋਂ ਪਹਿਲਾਂ ਵੀ ਜਿਹੜੀਆਂ ਸੜਕਾਂ, ਲਾਈਟਾਂ, ਸੀਵਰੇਜ ਇੰਡਸਟਰੀ ਏਰੀਏ ਦੇ ਵਿੱਚ ਪਾਏ। ਹੁਣ ਕਈ ਸੜਕਾਂ ਜਿਹੜੀਆਂ ਰਹਿੰਦੀਆਂ ਨੇ, ਉਹਨਾਂ ਨੂੰ ਵੀ ਆਪਾਂ ਕਵਰ ਕਰ ਰਹੇ ਹਾਂ। ਸੋ ਕਹਿਣ ਦਾ ਭਾਵ ਸਾਡੀ ਜਿਹੜੀ ਲੜਾਈ ਹੈ, ਉਹ ਲੜਾਈ ਮੈਂ ਇਹੋ ਗੱਲ ਕਹਿੰਦਾ ਹੁੰਦਾ ਵੀ ਆਪਾਂ ਆਪਣੇ ਬਟਾਲੇ ਦੇ ਲੋਕਾਂ ਨੂੰ ਮੈਂ ਸੜਕਾਂ, ਗਲੀਆ ਨਾਲੀਆਂ ਤੋਂ ਉੱਪਰ ਲੈ ਕੇ ਆਪਾਂ ਹੋਰ ਡਿਵੈਲਪਮੈਂਟ ਦੀ ਗੱਲ ਕਰੀਏ, ਚਾਹੇ ਜਿਸ ਤਰ੍ਹਾਂ ਬੱਸ ਸਟੈਂਡ ਦੀ ਗੱਲ ਕਰੀਏ, ਹੋਰ ਵੀ ਜਿਹੜੇ ਜਿਹੜੇ ਬਟਾਲੇ ਦੇ ਵਿੱਚ ਇੰਡਸਟਰੀ ਦੀ ਗੱਲ ਕਰੀਏ, ਕਿਉਂਕਿ ਹਾਲੇ ਤਾਂ ਸਾਡੇ ਕੋਲ ਬੇਸਿਕ ਸਹੂਲਤਾਂ ਹੀ ਨਹੀਂ ਹੈਗੀਆਂ। ਹੁਣ ਜਦੋਂ ਸਹੂਲਤਾਂ, ਸ਼ਹਿਰ ਸੋਹਣਾ ਬਣਨ ਲੱਗ ਪਿਆ ਸਾਡਾ, ਪਿੰਡਾਂ 'ਚ ਵਿਕਾਸ ਹੋਣ ਲੱਗ ਪਿਆ, ਨਹੀਂ ਤਾਂ ਰਈਏ ਤੋਂ ਜਦੋਂ ਮੁੜਦੇ ਹਾਂ ਪਹਿਲਾ ਟੋਇਆ ਆਉਂਦਾ ਸੀ, ਨਾਲ ਹੀ ਕਹਿ ਦਿੰਦੇ ਸੀ ਲਓ ਜੀ ਸਾਡਾ ਬਟਾਲਾ ਆ ਗਿਆ। ਸੋ ਇਹ ਚੀਜ਼ਾਂ ਤੋਂ ਨਿਆਤ ਦਿਵਾਉਣੀ ਪੈਣੀ ਹੈ। ਨਿਆਤ ਤਾਂ ਹੀ ਦਵਾਈ ਜਾਂਦੀ ਹੈ ਜੇ ਇਹਨਾਂ ਚੀਜ਼ਾਂ ਵਾਸਤੇ ਟਾਈਮ ਕੱਢਿਆ ਜਾਵੇ। ਸੋ ਸਿਆਸਤਾਂ, ਵੋਟਾਂ, ਸਰਕਾਰਾਂ ਆਉਂਦੀਆਂ ਰਹੀਆਂ ਨੇ, ਪਰ ਗੱਲ ਇਹ ਹੈ ਵੀ ਡਾਇਰੈਕਸ਼ਨ ਕੀ, ਕੰਮ ਕਰਨ ਦਾ ਤਰੀਕਾ ਕੀ, ਕੀਤਾ ਕੀ ਸੀ ਉਹਨਾਂ ਨੇ, ਠੀਕ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੇਨ ਕੰਮ ਕਿਹੜਾ ਕਿਹੜਾ ਕਰਾ ਰਹੇ?
ਇਹ ਤੇ ਸਰਪ੍ਰਾਈਜ਼ ਹੀ ਰੱਖੇ ਜੇ ਹਾਲੇ, ਇਹ ਮੈਂ ਜ਼ਰੂਰ <clears throat> ਦੱਸੂੰਗਾ ਜੀ। ਜਿਹੜੇ ਜਿਹੜੇ ਕੰਮ ਕਰ ਰਹੇ ਹਾਂ ਆਪਾਂ, ਉਹ ਐਡਵਾਂਸ ਦੱਸ ਦਾਂਗੇ ਜੀ, ਠੀਕ ਹੈ।
ਨਹੀਂ, ਫਿਰ ਵੀ ਕੋਈ ਦਰਸ਼ਕ ਜਾਣਨਾ ਚਾਹੁੰਦੇ।
ਨਹੀਂ, ਹਾਲੇ ਹੈਗੇ ਕਾਫੀ ਪ੍ਰੋਜੈਕਟ ਪੈਂਡਿੰਗ ਨੇ, ਆਪਾਂ ਲੱਗੇ ਹਾਂ, ਕਰ ਰਹੇ ਹਾਂ, ਔਰ ਜਿੱਦਣ ਇਹ ਪੂਰਾ ਹੋਊਗਾ। ਪਰ ਮੇਨ ਇੱਕ ਜਿਹੜਾ ਮੈਂ ਤੇ ਲੋਕਾਂ ਦੇ ਵੀ ਰੂਬਰੂ ਦੱਸਣਾ ਚਾਹੁੰਦਾ ਵਾਂ ਵੀ 75 ਸਾਲ ਹੋ ਗਏ ਬਟਾਲੇ ਦੇ ਵਿੱਚ ਕੂੜਾ ਸੁੱਟਣ ਵਾਸਤੇ ਜਗ੍ਹਾ ਨਹੀਂ ਹੈਗੀ। ਸੋ ਆਪਾਂ ਉਸ ਜਿੱਦਣ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਹੈ, ਸਾਡਾ ਪਹਿਲ ਕਦਮੀ ਇਹੋ ਹੋਊਗੀ ਵੀ ਪਹਿਲਾਂ ਉਹ ਕੂੜਾ ਸੁੱਟਣ ਵਾਲੀ ਜਿਹੜੀ ਹੈ ਜਗ੍ਹਾ ਲਈਏ, ਤਾਂ ਜੋ ਕਿ ਜਿਹੜੇ ਸ਼ਹਿਰ ਦੇ ਵਿੱਚ ਥਾਂ ਥਾਂ 'ਤੇ ਗੰਦਗੀ ਦੇ ਢੇਰ ਲੱਗੇ ਨੇ ਔਰ ਇਹਨਾਂ ਤੋਂ ਨਿਆਤ ਜਿਹੜੀ ਦਵਾਈ ਜਾਵੇ, ਠੀਕ ਹੈ ਜੀ।
ਤੇ ਜਿਸ ਤਰ੍ਹਾਂ ਕਿ ਅੱਗੇ ਸਿਆਸਤ ਰਹੀ ਹੈ ਪਰਚਿਆਂ ਦੀ, ਇੱਕ ਦੂਜੇ 'ਤੇ ਪਰਚਾ ਕਰਾਉਂਦੇ ਰਹਿੰਦੇ, ਹੁਣ ਬਟਾਲੇ ਤੇ ਚਲੋ ਕੁਛ ਘਟਿਆ ਹੈ, ਤੇ ਇਸ ਬਾਰੇ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਇਹ ਬਿਲਕੁਲ ਦੇਖੋ, ਸਿਆਸਤ ਕਰਨੀ ਹੈ ਕੰਮ ਦੀ ਕਰੀਏ, ਠੀਕ ਹੈ। ਪਰਚਿਆਂ ਵਾਲੀ ਸਿਆਸਤ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਸੋ ਆਪਾਂ ਕੰਮ ਕਰ ਰਹੇ ਹਾਂ, ਕੰਮ ਕਰਾਂਗੇ। ਲੋਕਾਂ ਦੀਆਂ ਨਜ਼ਰਾਂ 'ਚ ਇਹ ਆ ਵੀ ਦੇਖੋ ਉਹਨਾਂ ਨੇ ਇੱਕ ਬਟਾਲੇ ਦੀ ਇੱਕ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਉਹਨਾਂ ਨੇ ਆਪਣਾ ਆਗੂ ਮੰਨਿਆ। ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਆਗੂ ਹੁੰਦਾ ਹੈ, ਮੈਨੂੰ ਉਹਨਾਂ ਨੇ ਆਗੂ ਮੰਨਿਆ। ਬਸ ਮੈਨੂੰ ਇਹ ਹੈ ਵੀ ਮੈਂ ਆਪਣੇ ਬਟਾਲੇ ਦੇ ਲੋਕਾਂ ਲਈ ਕੰਮ ਕਰਾਂ ਜੀ। ਠੀਕ ਹੈ।
ਤੇ ਜਿਸ ਤਰ੍ਹਾਂ ਕਿ ਤੁਸੀਂ ਇੰਡਸਟਰੀ ਦਾ ਕਿਹਾ, ਸਟੱਡੀ ਦੇ ਵਿੱਚ ਕੋਈ ਮੈਡੀਕਲ ਕਾਲਜ ਵਗੈਰਾ ਕੋਈ ਅਗਾਂਹ ਸੋਚ ਹੈਗੀ ਕੁਛ?
ਹਾਂ, ਪ੍ਰੋਸੈਸ ਚੱਲ ਰਿਹਾ ਜੀ, ਸਾਰਾ ਪ੍ਰੋਸੈਸ ਚੱਲ ਰਿਹਾ। ਆਪਾਂ ਇਹਨੂੰ ਪ੍ਰੋਸੈਸ ਦੇ ਅਧੀਨ ਕਰਾਂਗੇ ਸਾਰਾ, ਠੀਕ ਹੈ।
ਠੀਕ ਹੈ, ਇਹ ਸਨ ਸਾਡੇ ਨਾਲ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ। ਸੋ ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਅਸੀਂ ਕੰਮ ਰੱਖੇ ਆ, ਦੋ ਚਾਰ ਸਰਪ੍ਰਾਈਜ਼ ਰੱਖੇ, ਸਰਪ੍ਰਾਈਜ਼ ਹੀ ਦੇਣਗੇ। ਤੇ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਦੋਂ ਵੀ ਸਰਪ੍ਰਾਈਜ਼ ਦੇਣਾ, ਸਾਨੂੰ ਬੁਲਾ ਕੇ ਜਰਾ ਸਾਡੇ ਚੈਨਲ ਦੇ ਰਾਹੀਂ ਸਾਰਾ ਕੁਝ ਜਾਣਕਾਰੀ ਦਿੱਤੀ ਜਾਵੇ। ਸੋ ਸਾਡੇ ਵੱਲੋਂ ਇਹਨਾਂ ਦਾ ਧੰਨਵਾਦ ਹੈ। ਧੰਨਵਾਦ ਸ਼ੈਰੀ।
Thank you ਜੀ, thank you, thank you, ਮਿਹਰਬਾਨੀ।
ਸੋ ਮੇਰੇ ਕੈਮਰਾਮੈਨ ਹਰਮੇਸ਼ ਸਿੰਘ, ਮੈਂ ਹਾਂ ਸੁਖਨਾਮ ਸਿੰਘ। ਮਿਲਦੇ ਹਾਂ ਅਗਲੀ ਵਾਰ ਫਿਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਧੰਨਵਾਦ।